ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਅੱਜ ਵਿਹਲੇ ਆ ਤੇ ਅੱਜ ਨਿਆਣਿਆਂ ਨੇ ਮੱਤ ਮਾਰੀ ਆ। ਉੱਦਾਂ ਕੱਲ੍ਹ ਤਾਂ ਬਾਹਰ ਹੀ ਰਹੇ ਆ। ਬਾਹਰ ਬੰਦਾ ਵਧੀਆ ਰਹਿੰਦਾ, ਨਿਆਣੇ ਫਿਰ ਤੁਹਾਨੂੰ ਪਤਾ ਹੀ ਆ, ਉਹ ਫੜ ਲਓ ਇਹ, ਫੜ ਲਓ ਇਹ, ਉਹ ਕਰ ਲਓ, ਇਹ ਕਰ ਲਓ। ਆ ਹੁਣ ਦੋਵੇਂ ਜਾਣੀਆਂ ਮੱਛਰੀਆਂ ਪਈਆਂ ਵਾ ਤੇ ਵਲੌਗ ਵੀ ਆਪਣਾ ਹੋ ਗਿਆ ਲੇਟ। ਲੇਟ ਕਾਹਦਾ, ਸਿਫ਼ਤ ਢਿੱਲੀ ਜਿਹੀ ਸੀ ਤੇ ਐਨਰਜੀ ਜਿਹੀ ਨਹੀਂ ਆ ਰਹੀ, ਤੇ ਮੈਂ ਹੁਣ ਬੰਦੇ 'ਚ ਐਨਰਜੀ ਨਹੀਂ ਹੈਗੀ ਤੇ ਫਿਰ ਆਪਾਂ ਵਲੌਗ 'ਚ ਸਾਰਿਆਂ ਨੇ ਕਹਿਣਾ ਵੀ ਕੁੜੀ ਢਿੱਲੀ ਆ, ਤੁਹਾਨੂੰ ਵਲੌਗ ਦੀ ਪਈ ਆ। ਆਹ ਆਹ, ਇਹ ਮੱਛਰਿਆ ਜੀ, ਪੂਰਾ ਮੱਛਰਿਆ। ਫਿਰ ਕੀ ਹੋਇਆ, ਇਹ ਚੱਲਦਾ ਮਾੜਾ ਮੋਟਾ।
ਵੇਖਿਆ ਹੁਣ ਹਾਂ ਲੋਕਾਂ ਦੇ ਕੱਪੜੇ ਧੋਂਦੇ।
ਕੋਈ ਨਹੀਂ, ਕਟਿੰਗ ਵੱਡਿੰਗ ਕਰ ਦਾਂਗੇ, ਟੈਨਸ਼ਨ ਨਹੀਂ ਲੈਣੀ ਆਪਾਂ।
ਖਲੋ ਜਾ, ਹੋਰ ਲਾ ਦੇ ਦੋ।
ਨਾ ਤੂੰ ਕੀ ਡਿਆ ਕਰਨ?
ਰੁਕੋ 2 ਮਿੰਟ।
ਅੱਜ ਆਪਣਾ ਵਲੌਗ ਬਹੁਤ ਲੇਟ ਹੋ ਗਿਆ ਏ। ਢਿੱਲੇ ਬੜੇ ਬੰਦੇ ਸਾਡੇ ਤੇ, ਸਾਡਾ ਬੱਚਾ ਢਿੱਲਾ ਹੋ ਜਾਂਦਾ। ਲੈ, ਇਹ ਕੱਲ੍ਹ ਦਾ ਕਦੀ ਉਲਟੀ ਆ ਜਾਂਦੀ ਇਹਨੂੰ।
ਇਹ ਤਾਂ ਹੋਰ ਹੀ ਗੱਲ ਹੈ।
ਅੱਜ ਸਵੇਰੇ ਟੱਟੀਆਂ ਡਿਆ ਸੀ ਕਰਨ। ਨਹੀਂ, ਇੱਧਰ ਆ ਨੰਦ, ਤੈਨੂੰ ਆਵਾਜ਼ ਮਾਰਦੀ, ਇੱਧਰ ਆ। ਆਪੇ ਆ ਜਾਣਾ ਉਹਨੇ, ਆ ਜਾਣਾ, ਆਣਾ। ਖਿੱਚੀ ਨਾ ਉਹਨੂੰ ਹੁਣ। ਨਾ ਨਾ, ਹੌਲੀ ਹੌਲੀ ਚੱਲ। ਤੂੰ ਵੀ ਪਾ ਲਾ ਭੰਗੜਾ। ਉਧਰ ਨਹੀਂ ਆ ਰਿਹਾ ਅਜੇ ਭੰਗੜਾ। ਪਾ ਲਾ। ਲੈ ਨੀ ਠਿੰਗੀ, ਇਹ ਕਿਹੜਾ ਡਾਂਸ ਹੋਣ ਡਿਆ? ਚਾ ਆ ਗਈ ਆ। ਓਏ ਨਾ ਪੁੱਤੂ, ਰੱਖ ਦੇ ਉੱਥੇ ਹੀ। ਮੱਛਰੀਆਂ ਪਈਆਂ ਹੁਣੇ। ਆ ਦੇ ਨੰਦ, ਤੇ ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ। ਇਹ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਿਫ਼ਤ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਨੀ ਭੁੰਡੇ, ਆ ਭੁੰਡ ਮੱਛਰੀ ਆ ਹੁਣ ਪੂਰੀ ਕੇ। ਇਹ ਕੱਲ੍ਹ ਪਰਸੋਂ ਦੀ ਗੂੰਗੀ ਜਿਹੀ ਬਣੀ ਆ, ਪਤਾ ਨਹੀਂ ਇਹਨੂੰ ਕੀ ਠੰਡ ਠੁੰਡ ਲੱਗ ਗਈ ਜਾਪਦੀ। ਪੱਖਾ ਪੁੱਖਾ ਐਵੇਂ ਚਲਾ ਲਿਆ ਪਰਸੋਂ ਦੇ ਬਸ। ਅੱਜ ਵੀ ਸਵੇਰੇ ਪੋਟੀਆਂ ਡਈ ਸੀ ਕਰਨ, ਹੁਣ ਤਾਂ ਠੀਕ ਆ ਉਦਾਂ। ਆ ਨੀ ਇੱਧਰ ਲੁੰਡੀ, ਕਿੱਡਾ ਜੂੜਾ ਕੀਤਾ ਤੂੰ ਪਿੱਛੇ। ਨੰਦ, ਕਿੱਥੇ ਜੂੜਾ ਕੀਤਾ ਈ? ਖੁੱਲ੍ਹ ਗਈ ਜਾਪਦੀ ਜੂੜੀ ਜੀ। ਨਹੀਂ, ਉਦਾਂ ਹੀ ਲੱਗਦਾ ਗੋਲ। ਆ ਗਈ, ਆ ਗਈ, ਕੋਈ ਨਹੀਂ, ਆ ਗਈ ਉਹ। ਲੈ ਆਹ ਫੁੱਲ ਦਿਖਾਈਏ, ਜੂੜੇ ਵਾਲਾ ਫੁੱਲ ਦਿਖਾਈਏ ਇਹਦਾ। ਕੀ ਖਲਾਰਾ ਪਾਇਆ ਤੁਸੀਂ? ਆਹ ਪਰਨਾ ਪੁਰਨਾ ਸਾਰਾ ਚੁੱਕ ਕੇ ਮੈਂ ਉੱਧਰ ਰੱਖਿਆ, ਇਹ ਚੁੱਕ ਕੇ ਖਿਲਾਰਤਾ ਤੁਸੀਂ ਸਾਰਾ ਕੁਝ ਇੱਥੇ। ਕੀ ਕਰੇ ਦੱਸ ਨਿਆਣਿਆਂ ਦਾ? ਇੱਕ ਪਾਸੇ ਸਾਂਭੀ ਜਾਓ ਤੇ ਉਹ ਦੇਖ ਕਿੱਥੇ ਉੱਧਰ ਰੱਖਿਆ ਮੈਂ ਚੁੱਕ ਕੇ ਤੇ ਕਿੱਥੇ ਖਿਲਾਰਤਾ ਸਾਰਾ ਕੁਝ। ਕਿੰਨੇ ਖਿਲਾਰਿਆ ਤੁਹਾਡੇ ਦੋਵਾਂ ਚੋਂ? ਦੱਸੋ ਮੈਨੂੰ, ਕਿੰਨੇ ਖਿਲਾਰਿਆ? ਸਿਫ਼ਤ, ਪਾਣੀ ਪੀ ਪੀ ਕੇ ਤੁਸੀਂ ਦੋਵਾਂ ਜਾਣੀਆਂ ਨੇ ਆਫਰ ਜਾਣਾ ਵਾ। ਰੀਸੋ ਰੀਸੀ ਜਦੋਂ ਜਿਹਦੀ ਪੀਣ ਡੀਆਂ ਜੇ। ਓ ਨੰਦ, ਨੰਦ ਨੀ ਕਿੱਦਾਂ ਫਿਰ? ਬਸ ਕਰ, ਕਿੰਨਾ ਕੁ ਲਿਆਂਦਾ ਸੀ ਪਾਣੀ ਵਿੱਚ ਭਲਾ? ਮੈਂ ਕਿਹਾ ਕਿਤੇ ਭਰ ਕੇ ਲਿਆਂਦਾ ਇਹ। ਉਹ ਤਾਂ ਛੱਡਦੀ ਨਹੀਂ ਉਹਨੂੰ ਤੇ। ਆ ਜਾ, ਆ ਜਾ ਇੱਧਰ। ਉਹ ਨਹੀਂ ਆਉਂਦੀ। ਚੱਲਿਆ ਮੈਨੂੰ ਦੇ। ਸਾਰਾ ਖਿੱਚ ਗਈ ਉਹ, ਸੜੱਕਾ ਮਾਰ ਗਈ। ਚੱਪਲ ਇਹਨਾਂ ਦੇ ਕੰਮ ਆ ਦੱਸ, ਇਹ ਇਦਾਂ ਹੀ ਕਰਦੇ, ਹੁਣ ਕੀ ਕਰੀਏ ਨਿਆਣਿਆਂ ਦਾ। ਚੱਪਲਾਂ ਚੁੱਪਲਾਂ ਇਦਾਂ ਹੀ ਚੱਲਦੀਆਂ ਇਹਨਾਂ ਦੀਆਂ।
ਚਲੋ ਬੰਦ ਹੋ ਗਿਆ। ਓਏ, ਆਏ ਸ਼ਾਬਾਸ਼। ਚਲੋ ਬਸ ਕਰੋ। ਆਨੰਦ, ਤੂੰ ਬਸ ਕਰ, ਤੂੰ ਬਸ ਇਹ ਛੱਡ ਦੇ ਖਹਿੜਾ ਇਹਦਾ, ਛੱਡ ਦੋ। ਉਹ ਨਹੀਂ ਛੱਡਦੀ ਛੁੱਡਦੀ ਉਹਦਾ ਖਹਿੜਾ। ਸਿੱਪਰ ਦੇ ਦੁਆਲੇ ਹੋਈ ਬਸ। ਉਹ ਚੱਪਲ ਕਿੱਥੇ ਰੱਖੀ ਉੱਤੇ ਤੁਹਾਡੇ ਦੋਵਾਂ ਚੋਂ? ਚੱਲ ਸਿਰ ਚੱਪਲ ਥੱਲੇ ਰੱਖ ਆ। ਚੱਲ। ਪਵਾ ਤੇਰਾ ਭੰਗੜਾ। ਓ ਆਨੰਦ, ਇੱਧਰ ਆ। ਉਹ ਤਾਂ ਬਸ ਸਿੱਪਰ ਦੇ ਦੁਆਲੇ। ਸਿਫਤ, ਝਾੜੂ ਮਾਰਨ ਲੱਗੀ ਆ? ਝਾੜੂ ਤਾਂ ਉਹਨੇ ਮਾਰਤਾ ਸੀ ਤੇ ਹੁਣ ਕੀ ਕਰਨ ਲੱਗਾ? ਨਹੀਂ, ਉੱਪਰ ਵਿਹੜੇ ਤੇ ਮਾਰਨਾ ਵਾ? ਹੈਂ? ਨਹੀਂ। ਓਏ ਚਿੜੀ ਊ। ਚਿੜੀ ਕਿੱਥੇ ਆ? ਇੱਧਰ ਤਾਂ ਵੇਖ। ਥੱਲੇ ਕਰ ਨਾਲੇ ਝਾੜੂ। ਥੱਲੇ ਕਰ, ਥੱਲੇ, ਥੱਲੇ। ਥੱਲੇ ਕਰ ਨਾ। ਓਏ। ਕਿਹਨੂੰ ਕਿੰਨੀ ਓਏ? ਓਏ। ਉਹ ਚੱਲ ਗਿਆ ਉੱਧਰ। ਓ, ਮੇਰੇ ਨਾਲ ਮਾਰ। ਹਟ। ਕੀ ਗੱਲ ਐ ਤੁਹਾਨੂੰ? ਭੁਚਾਲ ਲਿਆਂਦਾ ਤੁਸੀਂ ਦੋਵਾਂ ਜਾਣੀਆਂ ਨੇ। ਹੈਂ? ਮੈਂ ਤਾਂ ਬਣਾਵਾਂ, ਤੁਸੀਂ ਜੋ ਮਰਜ਼ੀ ਕਰੀ ਜਾਓ ਬਾਅਦ ਚੋਂ। ਨਹੀਂ ਉੱਠ। ਪਹਿਲਾਂ ਤੁਸੀਂ ਉੱਥੇ ਕੋਠੇ ਤੇ ਹੜਕੰਪ ਮਚਾਇਆ, ਹੁਣ ਇੱਥੇ। ਰਾਹੁਲ, ਇਹਨੇ ਥੱਲੇ ਉਤਰਨਾ ਈ। ਦੂਜੀ ਵੀ ਆ ਗਈ, ਦੋ ਨਹੀਂ ਸਾਂਭੀਆਂ ਜਾਣੀਆਂ, ਫੜੀ।
ਚਲੋ, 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 ਪਿੱਛੇ, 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 ਪਿੱਛੇ।
ਤੂੰ ਮਰ ਜਾ, ਹੁਣੇ ਜਾਣਾ ਸੀ ਰਾਹੁਲ। ਫੜ ਇਹਨੂੰ। ਲਿਆ ਕਹੀ ਫੜ, ਇਹਨਾਂ ਡੱਕਰੇ ਕਰੀਏ।
ਕੰਮ ਕਰਦਾ ਹੁੰਦਾ ਈ ਇਹਦੇ ਨਾਲ।
ਤਾਰ ਇਹਨੂੰ ਓਏ।
ਪਾਣੀ ਦੇ।
ਕੀ ਕਰਨ ਲੱਗਾ ਵਾ?
ਬੂਟੇ ਨੂੰ ਪਾਣੀ।
ਕਿੰਨਾਂ ਨੇ ਬਤਾਊਂ ਖਾਣੇ?
ਦੋਵਾਂ ਜਾਣੇ, ਤਿੰਨਾਂ ਜਾਣਿਆਂ ਨੇ।
ਕਿਹੜੇ ਬਤਾਊਂ ਵਾਲੇ ਆ? ਉਹ ਬਤਾਊਂ ਕੌਣ ਖਾਂਦਾ? ਕੋਈ ਬਤਾਊਂ ਖਾਣ ਵਾਲੀ ਚੀਜ਼ ਹੈ ਕੋਈ, ਦੱਸ? ਆਹ, ਐਵੇਂ ਬਤਾਊਂ ਦੱਸ। ਬਤਾਊਂ ਕੌਣ ਕੌਣ ਖਾਂਦਾ ਜੀ? ਬਤਾਊਂ ਕਿਹਨੂੰ ਕਿਹਨੂੰ ਪਸੰਦ ਆ ਬਤਾਊਂ? ਬਤਾਊਂ ਹੋ ਜਾਣਗੇ ਇੱਥੇ? ਹੈਂ?
ਹੋ ਜਾਣੇ।
ਲੋਕੀ ਘਰੇ, ਲੋਕੀ ਕੋਠੇ ਸਬਜ਼ੀ।
ਲੋਕੀ ਕੋਠੇ ਤੇ ਲਾਉਂਦੇ, ਕੋਈ ਥੱਲੇ ਲਾਉਂਦੇ।
ਤੋਰੀਆਂ ਤਾਰੀਆਂ ਕੱਦੂ ਕੁੱਦੂ ਲਾਉਣੇ, ਬਤਾਊਂ ਕਿਹਨੇ ਖਾਣੇ?
ਲਾਇਆ, ਉਹ ਉਧਰ ਲਾਇਆ। ਹਾਂ, ਇਹ ਪਾਣੀ ਨਹੀਂ ਲਾਉਣਾ ਹੱਥ। ਨਾ, ਨਾ, ਨਾ। ਸਾਨੂੰ ਅੱਜ ਨੀਂਦ ਨਹੀਂ ਆਉਂਦੀ ਅੱਜ।
ਕੀ ਉਹਦਾ ਜਿਹੜਾ ਗਾਜਰ ਮੂਲੀ ਜੀ ਉੱਥੇ ਬਾਹਰ ਲਾਓ।
ਨਾ, ਆ ਦੇ, ਆ ਨਾ ਦਾ ਤੇ ਕੰਮ ਵੇ।
ਹੋਰ ਦੱਸਦਾ ਕੰਮ ਰਾਹੁਲ ਨੂੰ ਜਨ ਪੁੱਠੇ।
ਨਹੀਂ, ਪੈਰ ਨਾ ਪੈ ਜਾ ਵਿੱਚ।
ਰਾਹੁਲ ਦੇ ਮਗਰ ਮਗਰ। ਚਲੋ ਆਓ, ਚਾਹ ਪੀਏ ਚੱਲੀਏ।
ਚਲੋ ਅੰਦਰ ਚੱਲੀਏ।
ਚਲੋ।
ਚਲੋ, ਉਹ ਚੱਲ ਗਈ।
ਮੰਮੀ ਕੁੱਟਣਾ ਜਾਏ।
ਦੇਖੀਂ। ਚੱਲ, ਹਾਂ, ਉਹ ਤੁਰ ਪਈ ਆ, ਚੱਲ ਤੂੰ ਵੀ ਤੁਰ।
ਚਲੋ, ਇਹ ਨਹੀਂ ਤੁਰਦੀ ਹੁਣ।
ਇਹ ਮਿੱਟੀ 'ਚ ਬੜੀ ਮਰਦੀ ਜੇ ਵੀ। ਆ ਵੀ ਆਂਹਦੀ ਨਹੀਂ ਜਾਣਾ।
ਚਲੋ, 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 ਚਲੋ।
ਆਂਹਦੀ ਨਹੀਂ ਜਾਣਾ ਰਾਹੁਲ।
ਚਲੋ, ਉਧਰ ਚਲੋ।
ਉਹ ਆ ਗਈ ਤੇਰੀ ਮਾਂ।
ਉਹ ਮੰਮੀ ਆ ਗਈ।
ਆ ਗਈ ਜੋ।
ਚੱਲ, ਚੱਲ ਨੀ ਤੂੰ ਵੀ ਚੱਲ।
ਫੜ ਰਾਹੁਲ।